ਇੱਧਰ ਨਹੀਂ ਮੈਨੂੰ ਪਤਾ।
ਉਹ ਪੱਖੀ ਗਿੱਟੀਆਂ ਗਿੱਟੀਆਂ ਨਾਲ ਗਲੀਆਂ ਕਰਕੇ ਗੁਲਮੱਕੜ ਟੁੱਟੀਆਂ ਹੁੰਦੀਆਂ, ਉਹਦੇ ਵਿੱਚੋਂ ਪੱਖੀ ਉਹ ਕੱਢਤੀ।
ਪਰ ਉਹ ਪੱਟੀਆਂ ਪੱਟੀਆਂ ਨਹੀਂ
ਉਹ ਪੱਟੀਆਂ ਨਹੀਂ ਗਈਆਂ। ਉਹ ਇੱਕ ਨਿਕਲੀ ਹੋਈ ਆ, ਦੋ ਤਾਂ ਹੈਗੀਆਂ ਨਾਲ, ਉਹਦੇ ਵਿੱਚ ਵੀ ਬੜੇ
ਆਪਣਾ ਤਾਂ ਠੀਕ ਹੈ, ਆਪਣੇ ਲੋੜ ਨਹੀਂ ਜੀ ਆਪਾਂ ਠੀਕ ਹੈ, ਆਪਣਾ ਸਹੀ ਹੈ ਸਰ।
ਹੈਂ? ਅੱਛਾ।
ਆਪਣਾ ਮਾੜੀ ਜਿਹੀ ਉਹ ਕਰੀ, ਕੋਈ ਗੱਲ ਨਹੀਂ।
ਪੱਖੀ ਤੇ ਪੱਟੀ ਹੈ ਨਾ?
ਪੱਖੀ ਪੱਟ ਕੇ ਅੰਦਰ ਹੀ ਗਿਰੀ, ਹੋਰ ਕੁਛ ਨਹੀਂ ਹੈਗਾ ਆਪਣਾ।
ਪੂਰੀ ਨਿਸ਼ਾਨੀ ਪਈ ਹੈ ਕਾਲੇ ਕਾਲੇ।
ਫਿਰ ਇੱਕ ਕੀ ਦਿੱਤਾ? ਇਹਨੂੰ 2.5 ਸਾਲ ਹੋ ਗਏ।
ਕੰਪਲੇਂਟ ਕਰਾਤੀ?
ਨਾ, ਜਾਊਗਾ ਜੀ ਲਾਡੀ ਉਹਦੇ ਨਾਲ।
ਕਰਾ ਕੇ ਆਓ, ਕਰਾਓ, ਕੰਪਲੇਂਟ ਕਰਾਓ।
ਜਾਣੇ ਜੀ, ਜਾਣੇ।
ਆ ਇੱਧਰੋਂ ਜੀ ਮੋਬਾਈਲ ਚੱਕਿਆ ਨਹੀਂ।
ਲਾਡੀ ਜੀ।
ਲਾਡੀ।
ਹਾਂਜੀ।
ਲਾਡੀ, ਕਾਹਦੀ ਦੁਕਾਨ ਤੁਹਾਡੀ?
ਮੋਬਾਈਲ ਰਿਪੇਅਰ ਦੀ ਜੀ।
ਕੀ ਕੀ ਚੋਰੀ ਕੀ ਕੁਛ ਚੋਰੀ ਹੋਇਆ ਰਾਤ?
ਰਾਤ 8-10 ਫੋਨ ਨੇ ਜੀ, ਕੁਛ ਕੈਸ਼ ਆ 5-7 ਹਜ਼ਾਰ ਰੁਪਈਆ ਤੇ ਐਸੈਸਰੀ ਵਗੈਰਾ।
ਚੋਰ ਕਿਵੇਂ ਮਤਲਬ ਕਿ ਦੁਕਾਨ 'ਚ ਵੜੇ ਹੋ?
ਪਿੱਛੋਂ ਦੀ ਪਾੜ ਲਾ ਕੇ ਜੀ, ਲੈਂਟਰ ਤੋਂ।
ਪਾੜ ਲਾ ਕੇ।
ਹਾਂਜੀ।
ਆਈਡੀਆ ਕਿੰਨੀ ਕੁ ਚੋਰੀ ਹੋਈ ਤੁਹਾਡੀ?
ਆਈਡੀਆ ਹੈਗੇ 50-60 ਹਜ਼ਾਰ ਦਾ ਨੁਕਸਾਨ।
ਮੋਬਾਈਲ ਰਿਪੇਅਰ ਦੁਕਾਨ ਹੈ?
ਹਾਂਜੀ।
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
ਇਹ ਦੁੱਧ ਦਾ ਕੰਮ ਕਰਦੇ ਆ ਜੀ, ਡੈਰੀ ਦਾ ਜੀ।
ਕਿੰਨੀ ਕੀ ਕੁਝ ਚੋਰ ਲੈ ਗਏ ਚੋਰੀ ਕਰਕੇ?
ਬਸ ਚੋਰਾਂ ਨੇ ਕੈਸ਼ ਕੈਸ਼ ਛੇੜਿਆ ਜੀ ਗੱਲੇ ਚੋਂ, 3500 ਰੁਪਈਆ ਜੀ। ਪਿੱਛੋਂ ਦੀ ਬੜੇ ਨੇ, ਉਹ ਛੋਟਾ ਪੱਖਾ ਲੱਗਿਆ ਹੋਇਆ ਸੀ।
ਅੱਛਾ।
ਉਹ ਪੱਟ ਕੇ ਉਹਦੇ ਵਿੱਚ ਦੀ ਬੜੇ ਨੇ ਜੀ।
ਪਿੱਛੋਂ ਵੜੇ?
ਹਾਂ ਜੀ।
ਜਦੋਂ ਪਿੱਛੇ ਜਾਲਾ ਲੱਗਿਆ?
ਹਾਂ ਜੀ, ਹਾਂ, ਉਹ ਜਾਲ ਲੱਗਿਆ ਹੋਇਆ ਜੀ।
ਉੱਥੇ ਪੱਖਾ ਲੱਗਿਆ ਸੀ?
ਹਾਂ ਜੀ, ਹਾਂ।
ਉਹ ਪੱਟ ਕੇ ਮੇਰੇ
ਉਹ ਪੱਟ ਕੇ ਫੇਰ ਬੜੇ ਨੇ ਜੀ।
ਕੀ ਕੈਸ਼ ਕੈਸ਼ ਚੋਰੀ ਹੋਇਆ?
ਕੈਸ਼ ਹੋਇਆ ਜੀ 3500 ਰੁਪਈਆ।